ਇੱਕ ਹੋਰ ਮਹੱਤਵਪੂਰਨ ਫੈਸਲਾ ਲੈਂਦਿਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਅਹਿਮ ਫੈਸਲਾ ਅੱਜ ਕੀਤਾਗਾ ਕਿ ਜਿਹੜੀਆਂ ਪੰਜਾਬ ਸਰਕਾਰ ਦੀਆਂ ਪੇਂਡੂ ਵਿਕਾਸ ਪੰਚਾਇਤ ਵਿਭਾਗ ਦੀਆਂ ਵਿਲੇਜ ਕਾਮਨ ਲੈਂਡ ਐਕਟ ਦੇ ਰੂਲ ਰੂਲਸ ਉੱਨੀ ਸੌ ਚੁਰੰਜਾ ਦੇ ਅਧੀਨ ਜਿਹੜੀਆਂ ਪਗਡੰਡੀਆਂ ਸੀਗੀਆਂ, ਜਿਹੜੇ ਰੈਵਨਿਊ ਦੇ ਰਾਸਤੇ ਸੀ, ਖਾਲਾਂ ਸੀ, ਪਾਣੀ ਵਾਲੇ ਰਾਸਤੇ ਸੀਗੇ, ਜਿਨ੍ਹਾਂ ਨੂੰ ਲੈ ਕੇ ਅੱਜ ਇੱਕ ਬਹੁਤ ਵੱਡਾ ਫੈਸਲਾ ਕੀਤਾ ਗਿਆ ਕਿ ਜਿਹੜੇ ਛੱਡੇ ਹੋਏ ਸੀ, ਕੁਝ ਰਾਸਤੇ ਤਾਂ ਛੱਡ- ਖਾਲੀ ਛੱਡੇ ਪਏ ਸੀ, ਜਿਨ੍ਹਾਂ ਉੱਤੇ ਕਾਫੀ ਜਗ੍ਹਾ ਤੇ ਉੱਤੇ ਕਲੋਨਾਈਜ਼ਰ ਨੇ, ਕਾਫੀ ਜਗ੍ਹਾ ਤੇ ਹੋਰ ਲੋਕਾਂ ਨੇ ਕਬਜ਼ੇ ਕੀਤੇ ਸੀਗੇ, ਉਹਨਾਂ ਤੋਂ ਉਹਨਾਂ ਤੋਂ ਜਿਹੜਾ ਹੈਗਾ ਅ, ਅਸੀਂ ਪੈਸੇ ਪੰਜਾਬ ਸਰਕਾਰ ਅ, ਵਸੂਲ ਕਰੂਗੀ। Price fixation committee price fixation committee ਜਿਹੜੀ ਕਿ ਡੀਸੀ, ਡਿਪਟੀ ਕਮਿਸ਼ਨਰ ਸਾਹਿਬ ਦੀ ਅਗਵਾਈ ਚ ਬਣੂਗੀ, ਉਹ ਜਿਹੜਾ ਪ੍ਰਪੋਜ਼ ਕਰੂਗੀ ਕਿੰਨਾ ਮਾਰਕੀਟ ਰੇਟ ਦੇ ਹਿਸਾਬ ਨਾਲ, ਕਲੈਕਟਰ ਰੇਟ ਦੇ ਹਿਸਾਬ ਨਾਲ ਉੱਥੇ ਕੀ ਰੇਟ ਚੱਲ ਰਿਹਾਗਾ। ਉਹ ਰੇਟ ਫਿਕਸ ਹੋਣ ਤੋਂ ਬਾਅਦ ਉਹਦੀ ਮਲਕੀਅਤ, ਜਿਹਦੀ ਜਿਸ ਦੀ ਮਲਕੀਅਤ, ਅ, ਮੈਂ ਸਮਝਦਾ ਚਾਹੇ ਉਹ ਮਿਊਨਿਸਪਲ ਕਮੇਟੀ ਦੀ ਆ, ਚਾਹੇ ਉਹ ਅ, ਪੰਚਾਇਤ ਦੀ ਆ, ਉਹ ਕੀਮਤ ਵਸੂਲ ਕਰਕੇ ਉਹਦਾ ਅੱਧਾ ਹਿੱਸਾ ਜਿਹੜਾ ਹੈਗਾ ਉਹ ਮਿਊਨਿਸਪਲ ਕਮੇਟੀ, ਪੰਚਾਇਤ ਨੂੰ ਜਾਊਗਾ ਔਰ ਅੱਧਾ ਹਿੱਸਾ ਜਿਹੜਾ ਪੰਜਾਬ ਨੂੰ ਆਊਗਾ। ਕਿਉਂਕਿ ਬਹੁਤ ਜਗ੍ਹਾ ਦੇ ਉੱਤੇ ਸਰਕਾਰੀ ਜ਼ਮੀਨਾਂ ਉੱਤੇ, ਜੇ ਮੈਂ ਗੱਲ ਕਰਾਂ ਖਾਲਾਂ ਉੱਤੇ, ਜਿਹੜੇ ਖਾਲੀ ਛੱਡੇ ਗਏ ਖਾਲ ਨੇ ਜਾਂ ਹਜੇ ਬਹੁਤ ਸਾਰੇ ਖਾਲ ਚੱਲਦੇ ਨੇਗੇ ਜਿਹੜੇ, ਜਿਨ੍ਹਾਂ ਦੀ ਹੁਣ ਮੈਂ ਸਮਝਦਾ ਤਰਕ ਸੰਗਤ ਨਹੀਂ ਰਹੇ, ਜਿਹਨਾਂ ਦੀ ਹੁਣ ਲੋੜ ਨਹੀਂ ਰਹੀ, ਪਰ ਲੇਕਿਨ ਉਹ ਪੰਜਾਬ ਸਰਕਾਰ ਦੀ ਪ੍ਰਾਪਰਟੀ ਆ, ਉਹਨਾਂ ਸਾਰਿਆਂ ਨੂੰ ਅਸੀਂ, ਕਿਉਂਕਿ ਨਹੀਂ ਤਾਂ ਉਹ ਲੋਕਾਂ ਨੇ ਕਬਜ਼ੇ ਕਰ ਲਏ, ਨਜਾਇਜ਼ ਕਬਜ਼ੇ ਹੋ ਗਏ, ਸਰਕਾਰ ਦੇ ਨਾਂ ਤੇ ਬੋ- ਬੋਲ ਰਹੇ ਨੇ ਕਿ ਉਹਨਾਂ ਸਾਰਿਆਂ ਨੂੰ ਅਸੀਂ ਅ, ਜਿਹੜਾ ਹੈਗਾ ਰੈਗੂਲਾਈਜ਼ ਕਰਾਂਗੇ ਔਰ ਇੱਕ ਯਕਮੁਸ਼ਤ ਪੈਸੇ ਲੈ ਕੇ ਉਸ ਨੂੰ ਟ੍ਰਾਂਸਫਰ ਕਰ ਦੇਵਾਂਗੇ। ਪਰ ਲੇਕਿਨ ਜਿੱਥੇ ਕਿਤੇ ਖਾਲੀ ਅਬੰਡਨ ਛੱਡਿਆ ਹੋਇਆਗਾ, ਉਹਦਾ ਅਲਟਰਨੇਟਿਵ ਪੈਸੇਜ ਜਿਹੜਾਗਾ ਉਹਦਾ ਅਲਟਰਨੇਟਿਵ ਪੈਸੇਜ ਜਿਹੜਾ ਉਹ ਵੀ ਮੈਂ ਸਮਝਦਾ ਅ, ਕਿ ਜਿਹੜਾ ਵੀ ਕੋਲੋਨਾਈਜ਼ਰ ਆ ਜਾਂ ਜਿਹੜਾ ਵੀ ਉਸ ਵਿਅਕਤੀ ਆ ਉੱਥੇ ਦਾ ਅ, ਜਿਹਦੇ ਜਿਹਨੇ ਜ਼ਮੀਨ ਲਈ ਆ, ਉਹਨੂੰ ਛੱਡਣਾ ਪਊਗਾ। ਅਲਟਰਨੇਟਿਵ ਵੇ, ਮੰਨ ਲਓ ਰਾਸਤੇ 'ਚ ਜਾਂਦਾ ਹੈਗਾ ਆ, ਉਹਨੇ ਜ਼ਮੀਨ ਐਕਵਾਇਰ ਕਰ ਲਈ, ਇਹ ਅੱਗੇ ਜਾਣ ਦੇ ਲਈ ਉਹ ਸਾਈਡ ਤੋਂ ਰਸਤਾ ਦੇਊਗਾ, ਆ ਜਿਹੜਾ ਰਸਤਾ ਹੈਗਾ ਉਹਦਾ ਉਹ ਸਬਸਿਊਮ ਹੋ ਜਾਊਗਾ, ਉਹਨੂੰ ਉਹਨੂੰ ਅ, ਪੰਚਾਇਤ ਨੂੰ ਜਾਂ ਸਰਕਾਰ ਨੂੰ ਜਿਹੜੇ ਉਹ ਪੈਸੇ ਦੇਣੇ ਪੈਣਗੇ।